ਲੱਗੇ ਆ ਪਰਨੀਤ ਤੇ ਸਿਮਰਨ, ਬਾਰਾਂ ਵੱਜ ਕੇ ਪਹੁੰਚ ਹੋਣੇ ਵਿਚਾਰੇ। ਮੈਨੂੰ ਤਾਂ ਪਰਨੀਤ ਤੇ ਹੀ ਆਈ ਜਾਂਦਾ ਕਿ ਸਿਮਰਨ ਤੇ ਆਈ ਜਾਂਦਾ ਵੀ ਛੇ ਘੰਟੇ ਹੋ ਗਏ ਸਾਨੂੰ ਲੱਗਿਆ ਨੂੰ।
ਹਾਂ, ਦੇ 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 ਪੁੱਤ, ਵਿਆਹ ਕੇ ਆਈ ਆ।
ਲਓ ਬਈ ਆ ਸਾਡਾ ਗਿਆ। ਹਾਂਜੀ, ਠੀਕ ਆ ਮਾਸੀ। ਲੈ ਬਈ, ਗਿਆਰਾਂ ਸੌ ਸ਼ਗਨ ਹੋ ਗਿਆ, ਹੁਣ ਤੁਸੀਂ ਲਾ ਸਕਦੇ।
ਇੱਥੇ ਕਿਹੜਾ ਕਿੱਧਰ ਭੈਣ ਦਾ ਉਹ ਵੀ ਉਠਾ ਦੇ।
ਅਸੀਂ ਸਵੇਰ ਛੇ ਵਜੇ ਤੋਂ ਲੱਗੇ ਸੀ ਤੇ ਬਾਰਾਂ ਸਾਨੂੰ ਵੱਜ ਗਏ ਸੀਗੇ ਸਾਡਾ ਤਿਆਰ ਹੁੰਦੇ ਕਰਦਿਆਂ ਨੂੰ। ਤੇ ਹੁਣ ਦੇ ਹਾਲਾਤ ਵੇਖੋ ਤੇ ਤੜਕੇ ਦੇ ਹਾਲਾਤ। ਚਾਚਾ ਵੀ ਟੈਟ ਹੀ ਆ।
ਆਹ ਸਕੂਟਰੀ ਖੜੀ ਉਹ ਉਹ ਕਹਿੰਦੀ ਉਹਦੀ ਸਕੂਟਰੀ ਦੀ ਚਾਬੀ ਕਿੱਥੇ ਆ?
ਪਤਾ ਨਹੀਂ ਯਾਰ, ਮੈਂ ਤਾਂ ਵੇਖੀ ਨਹੀਂ ਹੁੰਦਾ ਚਾਬੀ, ਉਹ ਐਂ ਖੜੀ ਆ ਉਹਦੀ।
ਕਿਹਦੀ ਆ?
ਨਵੇਂ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਲੈ ਕੇ ਜਾਣਾ ਜਿਹੜਾ ਆਪਾਂ ਹਰਿਆਣੇ ਬਰਾਤ ਵਿਖਾਉਣੀ ਅੱਜ। ਪਹਿਲਾਂ ਆਪਾਂ ਜਾਗੋ ਦੀ ਵੀਡੀਓ ਪਾਈ ਸੀ ਕੱਲ੍ਹ ਨਾ, ਤੇ ਹੁਣ ਆਪਾਂ ਜਿਹੜੇ ਬਰਾਤ ਲੈ ਕੇ ਜਾਣੀ। ਤੇ ਸਵੇਰ ਦਾ ਜਿਹੜਾ ਆਪਾਂ ਤਿੰਨ ਵਜੇ ਦੇ ਉੱਠੇ ਆ ਤੇ ਤਕਰੀਬਨ ਹੁਣ ਜਿਹੜਾ ਸਾਢੇ ਕੁ ਚਾਰ ਵਜੇ ਦਾ ਟਾਈਮ ਹੋ ਗਿਆ ਵਾ। ਤੇ ਕਿਉਂਕਿ ਦੋ ਸੌ ਸੱਠ ਕਿਲੋਮੀਟਰ ਜਿਹੜਾ ਜਾਣ ਜਾਣਾ ਆਪਣਾ, ਅੰਬਾਲੇ ਤੋਂ ਅੱਗੇ ਜਾਣਾ ਆਪਾਂ ਜਮਨਾ ਨਗਰ ਕੋਲੇ। ਤੇ ਬਾਕੀ ਉਹਦੇ ਵਾਸਤੇ ਜਿਹੜੀ ਆ ਸਾਹਮਣੇ ਬੱਸ ਆਈ ਆ ਤੇ ਇਹਦੇ 'ਚ ਜ਼ਿਆਦਾਤਰ ਜਿਹੜੇ ਬਰਾਤੀ ਇਸੇ 'ਚ ਜਾਣਗੇ, ਗੱਡੀਆਂ ਵੀ ਜਾਣਗੀਆਂ। ਤੇ ਇੱਧਰ ਵੇਖ ਲਓ, ਸਾਹਮਣੇ ਲਾਈਟਾਂ ਲੂਟਾਂ ਜਗ ਜਾਂਦੀਆਂ, ਹਨੇਰਾ ਬਹੁਤ ਆ। ਲਓ ਬਈ, ਇੱਧਰ ਹੋ ਗਈ ਤਿਆਰੀ ਪੂਰੀ ਤੇ ਸਿਹਰੇ ਵੀ ਜਿਹੜੇ ਬੰਨ੍ਹਤੇ ਆ। ਤੇ ਇੱਧਰ ਕੈਮਰਾਮੈਨ ਹੁਣੇ ਵਿਚਾਰੇ ਚਾਰ ਵਜੇ ਦੇ ਆਏ ਹੋਏ ਆ।
ਕਰਦੇ ਆਂ ਜੀ, ਪਹਿਲਾਂ ਬੰਨੋ, ਆਪਣੇ ਧਿਆਨ ਨਾਲ ਬੰਨੋ ਜੀ। ਬੰਦ ਹੋਈ ਇਹਨੇ ਆ ਵੀਰੇ ਦੇ ਬੰਦ, ਇੱਧਰਲੇ ਦੇ ਛੋਟੇ ਦੇ,
ਛੋਟੇ ਦੇ ਸੱਜੇ ਸੱਜੇ ਹੱਥ ਬੰਨੋ।
ਦੂਸਰੇ ਹੱਥ ਬੰਨੋ ਜੀ। ਹਾਂਜੀ, ਬੰਨੋ ਬੰਨੋ ਆਪਣੇ ਧਿਆਨ ਨਾਲ, ਫਿਰ ਫੋਟੋ ਕਰਦੇ ਜੀ।
ਬੱਚੇ
ਬਸ ਠੀਕ ਹੈ ਜੀ, ਲਗਾਓ ਵੀਰੇ ਦੇ ਫੇਸ ਕੋਲੇ ਕਰਿਓ। ਹਾਂ ਬਸ,
ਪਹਿਲਾਂ ਵੈਸੇ ਕਰ ਦੋ, ਦੋਨੀ ਸਾਈਡ ਹੀ ਕਰ ਦੋ ਥੋੜਾ ਜਿਹਾ।
ਹਾਂਜੀ, ਅਸੀਂ ਇੱਧਰਲੀ ਸਾਈਡ ਵੀ ਹੱਥ ਜਿਹਾ ਕਰ ਦਿਓ, ਬਸ ਸ਼ੋਅ ਹੀ ਕਰ ਦਿਓ ਜੀ, ਸੁਰਮਾ ਪਾ ਰਹੇ ਹਾਂ।
ਹਾਂ, ਉਹ ਦੂਜੀ ਸਾਈਡ ਵੀ ਕਰ ਦੋ।
ਓਕੇ, ਬਸ ਇਦਾਂ ਹੀ ਫੇਸ ਕੋਲੇ ਕਰਕੇ ਫੋਟੋ ਕਰਾਇਓ, ਆਈਸ ਕੋਲੇ। ਹਾਂਜੀ, ਹਲਕਾ ਜਿਹਾ ਫੇਸ ਅੰਦਰ ਰੱਖਿਓ ਭੈਣੇ। ਆ ਦੇਖੀ ਕਾਕੇ, ਇੱਧਰ ਉੱਤਰ ਬਾਈ, ਫੇਸ ਇੱਧਰ ਰੱਖੀ
ਪੱਲੇ ਨੂੰ ਖੋਲ ਲਾ ਥੋੜਾ ਜਿਹਾ।
ਬਸ।
ਹਾਂ,
ਹਾਂ, ਐਂ ਰੱਖ ਲਿਓ ਬਸ। ਹੂੰ
ਲੈ ਬੇਟੇ, ਐ ਨੂੰ ਹੋ ਜਾ, ਖੁੱਲ ਕੇ ਬੈਠ ਥੋੜਾ ਜਿਹਾ, ਥੋੜਾ ਜਿਹਾ ਸਹੀ ਹੋ ਕੇ। ਹਾਂ, ਇੱਕ ਦੋਵੇਂ ਹੱਥ ਸਹੀ ਕਰ।
ਜਮਾਂ ਨਾ ਜਦੋਂ ਸਾਰਾ ਯੈਲੋ ਯੈਲੋ ਹੀ ਹੋ ਗਿਆ ਪੁੱਤਰ ਜੀ।
ਆ ਫੜ ਲਓ ਬੱਚੇ ਨੂੰ ਜੀ। ਲਓ ਬਈ, ਆਹ ਸਾਡੀ ਹੈਗੀ ਬੱਸ ਤੇ ਇਹਦੇ 'ਚ ਅਸੀਂ ਜਾਣਾ ਅੱਜ ਹਨਾ ਬਰਾਤੀ ਬਣ ਕੇ, ਨਹੀਂ ਸਿਰੇ ਸਹੀ ਆ ਨਾ? ਹੋਰ ਯਾਰ, ਦੋ ਸੌ ਸੱਠ ਕਿਲੋਮੀਟਰ ਤਿੰਨ ਸੌ ਕਿਸੇ ਗੱਲ ਨਾਲ ਨਹੀਂ ਨਿਕਲਣੀ ਆ। ਕਾਰਾਂ ਕੂਰਾਂ ਵਾਲਾ ਦਾ ਕੰਮ ਹੈ ਨਹੀਂਗਾ।
ਨਾਲੇ ਰਿਸਕੀ ਜੌਬ ਆ ਬਈ ਹਨਾ। ਤੇ ਆਹ ਸਹੀ ਆ ਕੰਮ, ਨਾਲੇ ਵਧੀਆ ਸੀਟਾਂ, ਓਕੇ ਘੈਂਟ ਗੱਲਬਾਤ ਆ ਗੱਡੀ। ਤੇ ਕਿਉਂਕਿ ਪੰਜ ਸੌ ਵੀਹ ਤੀਹ ਕਿਲੋਮੀਟਰ ਮੰਨ ਕੇ ਚਲੋ ਸਾਢੇ ਪੰਜ ਸੌ ਕਿਲੋਮੀਟਰ ਹੀ ਬਣ ਜਾਣਾ ਬਈ ਯਾਰ। ਤੇ ਵੀਹ ਤੀਹ ਕਿਲੋਮੀਟਰ ਤਾਂ ਵੈਸੇ ਵੀ ਇੱਧਰ ਉੱਧਰ ਚੱਲ ਜਾਂਦੀ ਹੈ ਨਾ ਗੱਡੀ। ਲਓ ਬਈ, ਅਸੀਂ ਬੱਸ ਦੇ ਵਿੱਚ ਤਿਆਰ ਹੁੰਨੇ ਤੇ ਨਰੈਣ ਦੇ ਬੰਨਣੀ ਪੱਗ। ਤੇ ਇੱਧਰ ਸਾਡਾ ਮੁੰਡਾ ਕਮਾਂਡੋ ਕਮਾਂਡੋ ਬਣ ਗਿਆ ਵਾ। ਅਸੀਂ ਬਈ ਰਾਹ ਭੁੱਲ ਗਏ ਸੀਗੇ ਤੇ ਅੱਗੋਂ ਅਸੀਂ ਜਿਹੜੇ ਬੰਦੇ ਸੱਦੇ ਆ ਨਾ, ਤੇ ਸਾਨੂੰ ਲਗਭਗ ਛੇ ਘੰਟੇ ਹੋ ਗਏ ਤੁਰਿਆਂ ਨੂੰ। ਛੇ ਵਜੇ ਤੁਰੇ ਸੀ ਤੇ ਲਗਭਗ ਬਾਰਾਂ ਵੱਜ ਕੇ ਪੰਜ ਕੁ ਮਿੰਟ ਆ, ਤੇ ਉਹ ਵੀ ਪੰਜ ਮਿੰਟ ਪੂਰੇ ਹੋ ਜਾਣੇ ਆ, ਹਜੇ ਦੋ ਢਾਈ ਕਿਲੋਮੀਟਰ ਹੈਗਾ ਵਾ ਨਾ।
ਦੋ ਕਿਲੋਮੀਟਰ ਪਿਆ।
ਹਾਂ, ਤੇ ਹਜੇ ਦੋ ਢਾਈ ਕਿਲੋਮੀਟਰ ਹੈਗਾ ਤੇ ਲਗਭਗ ਸਾਨੂੰ ਛੇ ਘੰਟੇ ਲੱਗ ਗਏ ਬਈ ਆਉਂਦੇ ਨੂੰ। ਕਿਉਂਕਿ ਕਹਿੰਦੇ ਹੁੰਦੇ ਆ ਬਈ ਜਦੋਂ ਆਪਾਂ ਕਿਤੇ ਜਾਣਾ ਹੋਵੇ ਬਿਨਾਂ ਪਤੇ ਤੋਂ ਤੇ ਉਦੋਂ ਟਾਈਮ ਲੱਗ ਜਾਂਦਾ ਹੁੰਦਾ, ਜਦੋਂ ਵਾਪਸੀ ਵੇਲੇ ਫਿਰ ਟਾਈਮ ਥੋੜਾ ਵੀ ਲੱਗਦਾ ਹੁੰਦਾ ਤੇ ਪਤਾ ਵੀ ਨਹੀਂ ਲੱਗਦਾ ਹੁੰਦਾ ਉਦੋਂ ਇੰਨਾ। ਉਹ ਸਕੂਟਰੀ ਵਾਲੇ ਬੰਦੇ ਪਕੜੇ ਅਸੀਂ ਹੁਣ ਫਿਰ, ਉਹ ਜਾਂਦੇ ਉਹ ਜਾਂਦੇ ਆ, ਉਹ ਲੈ ਕੇ ਜਾਣਗੇ, ਨਹੀਂ ਤਾਂ ਆਪਾਂ ਰੁਲ ਚੱਲੇ ਬਾਜ਼ਾਰ 'ਚ। ਸਾਡੇ ਬਰਾਤੀ ਸੱਜਣ ਥੱਕ ਗਏ ਬੈਠ ਬੈਠ ਕੇ। ਤੇ ਉਹ ਨਾਲ ਬਈ ਇਹ ਮੁਸਤਾਬਾਦ ਦਾ ਰੇਲਵੇ ਸਟੇਸ਼ਨ ਆ ਇੱਥੇ। ਹਾਂਜੀ, ਕਿਵੇਂ ਰਿਹਾ ਸਫ਼ਰ ਬਾਈ ਫਿਰ?
ਬਹੁਤ ਵਧੀਆ ਜੀ।
ਬਹੁਤ ਵਧੀਆ। ਸਾਡੇ ਬਰਾਤੀ ਸੱਜਣ ਆ ਗਏ, ਥੱਕ ਗਏ ਆ ਬਈ, ਅਸੀਂ ਵੀਹ ਪੱਚੀ ਥਾਵਾਂ ਤੋਂ ਤਾਂ ਪੁੱਛਿਆ ਵਾ, ਅਖੀਰ ਅਸੀਂ ਆਪਦੇ ਟਾਰਗੇਟ ਤੇ ਪਹੁੰਚ ਗਏ ਆ।
ਚਾਰ ਗੇੜ ਦੇ ਪਹੁੰਚ ਗਏ ਤਾਂ ਵੀ ਚੰਗੀ।
ਹਾਂ,
ਦੇਖ।
ਛੇ ਘੰਟੇ ਸਾਨੂੰ ਤਿਆਰੀ ਕਰਨ 'ਚ ਲੱਗੇ,
ਮੈਂ ਹੀ ਮਿਲੀ ਸਾਰੇ ਤਿਆਰ ਹੋਏ।
ਜਿਉਂ ਅਸੀਂ ਛੇ ਵਜੇ ਤੇ ਲੱਗੇ ਆ, ਬਾਰਾਂ ਵੱਜ ਗਏ ਸਾਨੂੰ। ਹਾਂਜੀ,
ਇਹਨੇ ਰੁਕੇ ਬਾਰਾਂ ਵਜੇ ਕੇ ਕਿੰਨਾ ਹੋਰ ਕਿੰਨਾ ਵਜੇ ਪਤਾ ਨਹੀਂ।
ਉਧਰ ਸਿਮਰਨ ਵੀ, ਉਹਨੂੰ ਤਾਂ ਘਬਰਾਹਟ ਹੋਣ ਲੱਗ ਪਈ ਸੀ ਹਨਾ।
ਚਲੋ।
ਹਾਂਜੀ, ਚਲੋ ਚਲੋ ਪਹੁੰਚ। ਨਹੀਂ ਨਹੀਂ, ਇਹ ਨਹੀਂ ਵਿਖਾਉਣਾ, ਇੱਧਰ ਜਗ੍ਹਾ ਨਹੀਂ ਵਿਖਾਉਣੀ ਗਾ।
ਓਏ ਰਮਣ
ਨਹੀਂ, ਵਲੋਗਰ ਸਾਹਿਬ ਇੱਧਰ ਗੱਲ ਕਰ ਰਹੇ ਨੇ ਵੀ ਛੇ ਘੰਟੇ ਸਾਨੂੰ ਤਿਆਰੀ ਕਰਦੇ ਨੂੰ ਹੋ ਗਏ। ਮੈਂ ਕਿਹਾ ਸਿਮਰਨ ਹੋਣੇ ਵਿਚਾਰੇ ਛੇ ਵਜੇ ਦੇ ਲੱਗੇ ਆ, ਪਰਨੀਤ ਤੇ ਸਿਮਰਨ ਬਾਰਾਂ ਵੱਜ ਕੇ ਪਹੁੰਚ।
ਹਾਂ। ਪਹੁੰਚਣ ਸ਼ੁਕਰ ਆ ਏਦਾਂ ਦਾ ਕੋਈ ਕਾਂਡ ਨਹੀਂ ਹੋਇਆ ਜਿਹ ਚ ਮੇਕਅਪ ਖਰਾਬ ਹੋਵੇ।
ਹੱਸ ਹਾਂ, ਇੱਧਰ ਸਰਗਨ ਨੂੰ ਵੀ ਛੇ ਘੰਟੇ ਹੋ ਗਏ ਲਗਾਤਾਰ। ਸਰਗਨ ਕੀ ਕੀਤਾ ਜੀ ਰਾਹ 'ਚ ਤੂੰ? ਓਏ ਓਏ ਕੀ
ਕੀ ਕੀ ਮੇਕਅਪ ਕੀਤਾ ਦੱਸ ਦੋ ਪਾਪਾ ਨੂੰ।
ਹਾਂ ਦੇਖ ਲਿਆ।
ਦੇਖ ਲੈ।
ਛੇ ਨਹੀਂ, ਸਾਢੇ ਦਸ ਘੰਟੇ ਸੋਚੋ, ਦੋ ਵਜੇ ਤੇ।
ਆਪਾਂ ਦੋ ਵਜੇ ਤੋਂ ਲੱਗੇ ਆ, ਆਪਾਂ ਸਾਰੀ ਰਾਤ ਨਹੀਂ ਸੁੱਤੇ।
ਸੱਚ ਤੁਸੀਂ ਰਾਤ ਕਹਿੰਦੇ ਸੌਣਾ ਹੀ ਨਹੀਂ ਹਨਾ। ਚਲੋ ਬਈ ਚਲੋ ਫਿਰ ਚਲੇ ਗਏ, ਆ ਜਾਓ ਆ ਜਾਓ ਬਈ, ਚਲੇ ਗਏ ਨਿੰਮੇ, ਆ ਜਾਓ ਆ ਜਾਓ। ਲਓ ਬਈ ਇੱਥੋਂ ਹੁਣ ਐਂਟਰੀ ਅਸੀਂ ਕਰਦੇ ਹਾਂ ਤੇ ਸਰਗੁਣ ਕਹਿੰਦੇ ਪਹਿਲਾਂ ਜਾ ਵੜੀ ਆ ਸਾਡੇ। ਪਰਨੀਤ ਹੋਣੇ ਵਿਚਾਰੇ, ਮੈਨੂੰ ਤਾਂ ਪਰਨੀਤ ਤੇ ਹੀ ਆਈ ਜਾਂਦਾ ਕਿ ਸਿਮਰਨ ਤੇ ਆਈ ਜਾਂਦਾ ਵੀ ਛੇ ਘੰਟੇ ਹੋ ਗਏ ਸਾਨੂੰ ਲੱਗਿਆ ਨੂੰ।
ਵੇਖੀ ਬਹੁਤ ਡੈਕ ਨਾ ਪਏ ਪਲੇਟ। ਦੋਨੇ ਹੱਥਾਂ ਨਾਲ ਫੜੋ। ਉਹਦਾ।
ਕੈਮਰਾਮੈਨ ਅੱਜ ਤੱਕ, ਮੈਂ ਕਹਿੰਦਾ ਕੈਮਰਾਮੈਨ ਅੱਜ ਤੱਕ ਕੋਈ ਨਹੀਂ ਕੀਤਾ।
थोड़ा साथ आओ जी। आगे आ जाओ थोड़ा सा। वीडियो वेट करियो।
ਇਧਰ ਆ ਕੋਈ ਪਿੱਛੇ ਆਇਆ ਮਾੜਾ ਪਿੱਛੇ।
आओ तस्वीर है। वाह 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 वाह।
गुलाब जामुन कोरी क्यों है? पूरा मुंह में डाल।
ਥੋੜਾ ਖਾ, ਮਿੱਠਾ ਕਿੱਦਾਂ ਦਾ ਪਾਇਆ ਹੋਵੇ ਵਿੱਚ। ਕੋਈ ਨਾ,
मिर्ची नहीं डाला
ਕੋਈ ਗੱਲ ਨਹੀਂ, ਐਡਾ ਮਾੜਾ ਲੀਵਰ ਨਹੀਂ ਹੈਗਾ।
मिर्ची नहीं डाला इसमें।
ਉਹ ਉਧਰ ਆਇਆ ਸਰਦਾਰ।
ਕੋਈ ਗੱਲ ਨਹੀਂ, ਐਡਾ ਮਾੜਾ ਲੀਵਰ ਨਹੀਂ ਹੈਗਾ। ਇਹ ਤਾਂ ਕੋਈ ਦੱਸਦੇ ਨਹੀਂ ਹੁਣ, ਫਿਰ ਇਹੀ ਤਾਂ ਦੱਸਣਾ।
बीस थोड़ी ना बनाना है हमें।
एक बारी दे दे चालीस, कौन से बार बार देने हैं?
आई।
और क्या।
ਹੈਲੋ, ਦੱਸੋ ਤੁਸੀਂ।
बोलो
ਅਰੇ ਪ੍ਰੀਤ ਕਹਿ ਰਿਹਾ ਟੀਜ਼ਰ ਵੀ ਬਣਾ
बोलो।
ਕਰੋ ਕਰੋ ਸਲਾਹ ਕਰਕੇ
ਸਲਾਹ ਕਰਨੀ ਸੀ ਘਰੋਂ ਤੁਸੀਂ।
बताना कितने मांगे।
ਆਹੋ, ਮੈਂ ਤੇ ਕਹਿ ਰਿਹਾ ਠੀਕ ਹੈ, ਕਹਿ ਟੀਜ਼ਰ ਬਣਾ, ਮੈਂ ਟੀਜ਼ਰ
मीरे
गेट में ही है,
ਯੂੰ ਥੋੜੀ ਬਣੇਗਾ ਟੀਜ਼ਰ।
ਉਹ ਕੈਲਕੂਲੇਟਰ ਕੱਢੀ ਬੈਠੇ ਆ।
ਅਰੇ ਉਹ ਤੋਂ ਬਾਅਦ ਮੇਰੀ ਮਿੱਤੇ ਕਹਿ ਰਿਹਾ ਟੀਜ਼ਰ ਨਹੀਂ ਹੋਣਾ, ਟੀਜ਼ਰ ਬਗੈਰ ਸਵਾਦ ਨਹੀਂ ਆ ਰਿਹਾ।
ਅਸੀਂ ਲਾ ਦਿੰਦੇ ਆ ਹਿਸਾਬ ਸਾਨੂੰ ਦੱਸ ਦੋ।
चलो पाँच सौ ले लो ते हैं,
इक्यावन सौ
उसमें जीरो पता कितनी होती है?
हाँ, दो होती है।
टीਜ਼ਰ ਕੇ ਖਾਤੇ ਮਤ ਲਿਖੀ ਜਾਂਗੇ।
ਦੱਸੋ
फिर तीन जीरो लगा दे और बोलो।
ਕਿੰਨਾ।
तू इतना रेट क्यों गिरा दिया?
ਚਲੋ।
ਆਪਦੇ ਬੰਦੇ ਚੜਾਈ ਜਾਂਦੇ।
इक्यावन क्यों?
ਇੱਥੇ ਚੱਲ ਪਿਆ ਜੀ ਹੁਣ ਜਿਹੜਾ ਸ਼ਗਨ ਦਾ ਪ੍ਰੋਗਰਾਮ, ਤੇ ਫੇਰ ਆਪਾਂ ਜਿਹੜਾ ਵਾਪਸ ਜਾਣ ਦੀ ਕਰਦੇ ਆ ਤਿਆਰੀ। ਤੇ ਵਾਹਵਾ ਲਾਈਨ ਲੱਗੀ ਪਈ ਆ, ਤੇ ਇਧਰ ਸਾਡੀ ਸਰਗੁਣ ਵੀ ਕਹਿੰਦੇ ਪੂਰੇ ਧਿਆਨ ਨਾਲ ਦੇਖੀ ਜਾਂਦੀ ਆ। ਤੇ ਇਹਨੇ ਜਿਹੜਾ ਜਿੰਨੇ ਚਿਰ ਸ਼ਗਨ ਪਈ ਗਿਆ ਤੇ ਇਹਨੇ ਘੰਟਾ ਪੂਰਾ ਟਿਕਾ ਕੇ ਇਹਨਾਂ ਲਈ ਨਿਗਾਹ ਰੱਖੀ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਦੀ, ਇਹ ਨਹੀਂ ਇੱਥੋਂ ਹਿੱਲੀ ਬਈ। ਤੇ ਆਹ ਦੇਖੋ ਸਾਹਮਣੇ ਖੜੀ ਹੈ ਨਾ, ਤੇ ਜਿੰਨੇ ਚਿਰ ਟਾਈਮ ਸ਼ਗਨ ਪਈ ਗਿਆ ਤੇ ਸਰਗੁਣ ਵੀ ਬਿਲਕੁਲ ਜਿਹੜਾ ਨਾਲ ਹੀ ਖੜੀ ਰਹੀ। ਲਓ ਬਈ, ਮੈਂ ਪਹੁੰਚ ਗਿਆ ਸੀ ਇੱਥੇ ਪੌਣੇ ਕੁ ਅੱਠ ਵਜੇ ਆ, ਪੌਣੇ ਕੁ ਨੌ ਵਜੇ ਸੌਰੀ। ਤੇ ਹਜੇ ਬਰਾਤ ਆਪਣੀ ਹੈਗੀ ਆ ਲਗਭਗ ਜਗਰਾਵਾਂ ਤੋਂ ਪਿੱਛੇ ਹੀ ਆ। ਤੇ ਆਪਾਂ ਜਿਹੜਾ ਕਹਿੰਦੇ ਹੁੰਦੇ ਪਹਿਲਾਂ ਆਉਂਦਾ ਤਾਂ ਉਹ ਸ਼ਗਨ ਵੀ ਲੈਂਦਾ ਹੁੰਦਾ, ਤੇ ਉਹ ਵੇਖਦੇ ਆ ਕੀ ਹਿਸਾਬ ਕਿਤਾਬ ਕੀ ਦਿੰਦੇ ਆ। ਤੇ ਘਰੇ ਹਜੇ ਮਾਈਆਂ ਬੀਬੀਆਂ ਹੈਗੀਆਂ ਥੋੜ੍ਹੀਆਂ ਬਹੁਤ, ਤੇ ਉੱਧਰਲੇ ਪਾਸੇ ਤੰਦੂਰ ਤਪੀ ਜਾਂਦਾ, ਰੋਟੀ ਪਾਣੀ ਜਿਹੜਾ ਤਿਆਰ ਕਰਨਗੇ ਆਉਣ ਵਾਲੇ ਬਰਾਤੀਆਂ ਵਾਸਤੇ ਆ ਸਾਹਮਣੇ।
ਇਧਰ ਬਾਈ ਗਰਲਾਬ ਹੋਣੇ ਤੇ ਬਾਈ ਕੁਲਵਿੰਦਰ ਸਿੰਘ ਇਹ ਖੜੇ ਆ ਤੇ ਇਹਨਾਂ ਦੀ ਜ਼ਿੰਮੇਵਾਰੀ ਹੈ। ਤੇ ਇਧਰ ਮਾਤਾ ਹੋਣੇ ਬਣਾਈ ਜਾਂਦੇ ਆ ਰੋਟੀਆਂ। ਹਾਂਜੀ ਬਾਈ ਜੀ, ਵਧਾਈਆਂ ਤੁਹਾਨੂੰ।
ਲੈ ਕੇ ਆ ਗਏ ਜੱਗੀ ਛੜੇ ਹੋਰੀ ਇੱਕ ਨਵੀਂ ਵੋਟ ਪਿੰਡ ਦੀ।
ਹਾਂਜੀ ਹਾਂਜੀ, ਹਾਂ ਆ ਠੀਕ ਆ।
ਵੋਟ ਤਾਂ ਹਜੇ ਘਟਾਉਣੀ ਆ ਉਧਰੋਂ। ਹੋਰ ਸੁਣਾਵਾ ਕਿਵੇਂ ਆ?
ਹਾਂਜੀ ਮਾਸੀ, ਮੇਰਾ ਸ਼ਗਨ, ਮੇਰਾ ਸ਼ਗਨ ਕਿੰਨਾ ਦਓਗੇ ਬਈ?
ਨਹੀਂ, ਉਹਨੇ ਚਿਰ ਬਾਹਰ ਨਹੀਂ ਨਾ ਖੋਲਦਾ, ਉਹਨੇ ਚਿਰ ਬਾਹਰ ਨਹੀਂ ਖੋਲਦਾ।
ਮੈਨੂੰ ਵੀਡੀਓ 'ਚ ਮੈਂ ਸਬੂਤ ਰੱਖਣਾ ਨਾ, ਕਿੰਨਾ ਦਊ? ਕਿਹੜੀ ਬਾਬੇ, ਠੀਕ ਆ ਨਾ?
ਦਿੰਦੇ ਹੁੰਦੇ ਬਣੇ ਦਿਓਰਾਂ ਨੂੰ ਦਿੰਦੇ ਹੁੰਦੇ ਬਾਜੂ।
ਹਾਂਜੀ, ਇੱਥੇ ਸਾਰਿਆਂ ਦੇ ਸਾਹਮਣੇ ਦਿਆ ਜਾ ਮੈਨੂੰ ਕਿੰਨਾ ਸ਼ਗਨ ਦਿੰਦੇ ਆ।
ਚੁੱਪ ਕਰ ਭਜਾਤੀ ਨਾ ਮੈਂ, ਦਿੰਦੇ ਹੁੰਦੇ ਆ।
ਹੋਰ ਕੀ, ਕਿੰਨਾ ਮੰਗੀਏ ਬੇਬੇ?
ਹੈ ਚਲ ਚਾਚਾ ਗਰੀਬੀ ਦਾ ਵੀ ਇਹ ਵਿਚਾਰਾ ਹਨਾ ਮੰਗ ਲਓ।
ਨਹੀਂ ਫੇਰ ਵੀ ਤੂੰ ਚੱਲ ਦੱਸ ਦੇ, ਜਿੰਨੇ ਤੂੰ ਕਹੇਂਗੀ ਓਨੇ ਹੀ।
ਹਿਸਾਬ ਨਾਲ ਹਿਸਾਬ ਨਾਲ ਮੰਨ ਲਾ ਮੰਗਣ ਨੂੰ ਤਾਂ ਆਪਾਂ
ਮੰਗੀ ਜਿਹੜੇ ਦੇ ਦੇ ਮੁੜ ਕੇ ਠੀਕ ਆ।
ਹਾਂ ਦੱਸ ਬੇਬੇ।
ਚਲ ਮਾਨ ਤਾਂ ਨਾ ਲੈ ਲਈ ਹਜ਼ਾਰ ਖੰਡ ਦਿੰਦੇ ਤਾਂ।
ਹਾਂ ਚੱਲ ਠੀਕ ਆ, ਫਿਰ ਮਾਨਤਾਨ ਕਰ ਦਾਂਗੇ ਨਾ ਬਾਅਦ ਚ। ਹਾਂ ਲਓ ਬਈ, ਆਹ ਸਾਡਾ ਸ਼ਗਨ ਆ ਗਿਆ, ਹੁਣ ਵੇਖਦੇ ਕਿੰਨਾ ਦਿੰਦੀ ਮਾਸੀ।
ਬਾਕੀ ਛੇਤੀ ਕਿਤੇ ਪੁੱਤ ਸਾਰਾ ਦਿਨ ਫੜਾਉਂਦੇ ਹੀ ਹੁੰਦੇ। ਹਾਂ, ਦੇ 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 ਦੇ, ਪੁੱਤ ਵਿਆਹ ਕੇ ਆਈ ਆ।
ਲਓ ਬਈ, ਆਹ ਸਾਡਾ ਗਿਆ। ਹਾਂਜੀ ਠੀਕ ਆ ਮਾਸੀ। ਲਓ ਬਈ, ਗਿਆਰਾਂ ਸੌ ਸ਼ਗਨ ਹੋ ਗਿਆ, ਹੁਣ ਤੁਸੀਂ ਲਾ ਸਕਦੇ ਹੋ ਮੇਰੇ ਵੱਲੋਂ।
ਠੀਕ ਹੈ, ਪਾਲਾ ਜੇਬ ਚ, ਪਾਲਾ ਜੇਬ ਚ ਜਾ।
ਹੂੰ
ਸੱਤ ਹੋ ਗਏ ਚਾਚਾ, ਪੰਜ ਤਾਂ।
ਰੁਕ ਜਾ ਹੁਣ। ਹਾਂਜੀ ਹਾਂਜੀ, ਤੋੜ ਕੇ ਖਿਲਾਓ ਮਾਤਾ ਜੀ, ਤੋੜ ਕੇ ਖਿਲਾਓ ਜੀ। ਇੱਥੇ ਖੜ ਕੇ ਇੱਧਰ ਭੈਣ ਦਾ ਵੀ ਉਠਾ ਦਿਓ ਜੀ।
ਬਸ ਬਣੀ ਜਾਂਦੇ ਜੀ।
ਉਹ ਆ ਪੰਜ ਵਜੇ ਦੇ ਲਾਈ ਜਾਂਦੇ ਆ ਤੰਦੂਰ ਵਾਲੇ ਭਰਾਵਾ।
ਲਓ ਜੀ, ਸਾਡੇ ਬਰਾਤੀ ਸੱਜਣ ਪਹੁੰਚ ਚੁੱਕੇ ਨੇ।
ਗਿਆਨੀ ਦਾ ਫੋਨ ਨਹੀਂ ਲੱਭਣ ਡਿਆ ਗਿਆਨੀ ਦਾ।
ਹਾਂਜੀ ਹਾਂਜੀ, ਠੀਕ ਰਿਹਾ ਜੀ ਸਫ਼ਰ ਜੀ? ਹਾਂਜੀ, ਦਿਓ ਰਿਵਿਊ ਸਾਨੂੰ ਸਾ ਕਿਵੇਂ ਰਿਹਾ ਸਫ਼ਰ ਤੁਹਾਡਾ? ਹਾਂਜੀ ਮਾਮਾ ਜੀ, ਕਿਵੇਂ ਸਫ਼ਰ ਠੀਕ ਸੀ?
ਨਹੀਂ ਖਾਈਆਂ ਸਬਜ਼ੀ ਲੈਣ ਚੱਕ ਕੇ, ਸਬਜ਼ੀ ਚੱਕ ਕੇ ਲਿਆਉਣੀ ਆ।
ਚਲੇ ਜੇ।
ਸਾਡੇ ਬਰਾਤੀ ਸੱਜਣ ਬੱਸ ਵਾਲੇ ਪਹੁੰਚ ਗਏ ਆ ਬਾਈ।
ਹਾਂ ਹਾਂ,
ਹਾਂਜੀ ਬਾਈ, ਠੀਕ ਹੈ। ਕਿੱਧਰ ਦੀ ਸ਼ਾਹਬਾਦ ਵੱਲ ਦੀ ਇੱਧਰ ਦੀ ਆਏ ਹੁਣ? ਅਸੀਂ ਤਾਂ ਭਰਾ ਅੰਬਾਲੇ ਦੇ ਵਿੱਚ ਵੜ ਗਏ ਸੀਗੇ। ਹੋਰ ਹਾਂਜੀ ਬਾਬਾ ਜੀ, ਕਰਤੇ ਨਾ ਪਹੁੰਚਦੇ, ਤੂੰ ਐਵੇਂ ਕਹੀ ਜਾਂਦਾ ਯਾਰ ਅਸੀਂ ਘਰੇ ਜਾਣਾ ਘਰੇ ਜਾਣਾ ਛੇਤੀ। ਵੇਖ ਲਾ ਆ ਗਏ ਨਾ ਟਾਈਮ ਸਿਰ ਹੀ।
ਅਰੇ ਘਰੇ ਨਹੀਂ ਜਾਣਾ ਇਹਦਾ।
ਬਸ ਹੁਣ ਆਪਾਂ ਪਿੰਡ ਆ ਗਏ, ਹੁਣ ਤਾਂ ਸਮਝ ਲੈ ਘਰੇ ਹੀ ਆ ਹੁਣ।
ਆ ਗਏ ਆ ਗਏ।
ਆਹੋ।
ਪ੍ਰਸ਼ਾਦਾ ਛਕ ਕੇ ਬਣਿਆ ਪਿਆ। ਹਾਂਜੀ ਹਾਂਜੀ।
ਇਹ ਬੰਦੇ ਆਪਾਂ ਹੁਣ ਜਾਣਾ ਨਹੀਂ।
ਇੱਧਰ ਜੀ ਸਾਡੇ ਅਸੀਂ ਸਵੇਰ ਛੇ ਵਜੇ ਤੋਂ ਲੱਗੇ ਸੀ ਤੇ ਬਾਰਾਂ ਸਾਨੂੰ ਵੱਜ ਗਏ ਸੀਗੇ ਸਾਡਾ ਤਿਆਰ ਹੁੰਦੇ ਕਰਦਿਆਂ ਨੂੰ। ਤੇ ਹੁਣ ਦੇ ਹਾਲਾਤ ਵੇਖੋ ਤੇ ਤੜਕੇ ਦੇ ਹਾਲਾਤ- ਤੜਕੇ ਦੇ ਹਾਲਾਤ ਬਹੁਤ ਖਰਾਬ ਸੀ। ਉਧਰ ਪੁੱਛਿਆ ਤੇ
ਉਹ ਤਾਂ ਫਿਰ ਜਾਂ ਬਹਿ ਜਾਂਦੇ ਜਾਂ ਆਪ ਹੀ ਕਿਹੜਾ ਜੇ ਪਈ।
ਉਹ ਕਿਹੜੇ ਓਏ ਓਏ।
ਰਾਜੂ ਲਿਆ ਬਾਈ ਸਾਰਿਆਂ ਨੂੰ ਇੱਧਰ ਪ੍ਰਸ਼ਾਦੇ ਛਕਾਈਏ। ਕਿੱਧਰ ਆ?
ਚਲੋ ਫਿਰ ਪ੍ਰਸ਼ਾਦਾ ਛਕ ਕੇ ਜਾਓਗੇ ਨਾ ਹਾਂ ਹਾਂ, ਬਸ ਲਿਆਉਣੇ ਆ।
ਇੱਥੇ ਹੀ?
ਹਾਂਜੀ ਬਾਈ ਵਿੱਕੀ ਜੀ, ਕਿਵੇਂ ਰਿਹਾ ਸਫ਼ਰ?
ਬਹੁਤ ਵਧੀਆ।
ਬਹੁਤ ਵਧੀਆ। ਨਜ਼ਾਰੇ। ਹਾਲਤ ਖਰਾਬ, ਹਾਲਤ ਖਰਾਬ ਕਹਿੰਦਾ। ਹਾਂ ਬਾਈ, ਹਾਂਜੀ ਮਾਸੀ ਜੀ, ਕਿਵੇਂ ਰਿਹਾ ਸਫ਼ਰ ਜੀ?
ਇੱਕਦਮ।
ਬਸ।
ਮਾਸੜ ਨੂੰ ਪੁੱਛੋ।
ਚਲੋ ਉਧਰ ਹੋਰ ਬੁਲਾਉਣੇ, ਉਹ ਕਿਹੜਾ ਉਹ ਬਈ
ਮਾਸੜ ਨੂੰ ਪੁੱਛੋ, ਪੁੱਛੋ ਮਾਰਦਾ ਹੀ ਮਾਸੀ।
ਉਹ ਵੀ ਕਰੀ।
ਹਾਂਜੀ ਬਾਈ।
ਆ ਜਾ, ਚੱਲ ਚੱਲ ਕੇ ਛੱਡ ਕੇ ਛੱਡ ਕੇ।
ਹਾਂਜੀ ਬਾਈ ਸੂਰਜ, ਸੂਰਜ ਸਿਆ।
ਹਾਂਜੀ ਬਾਈ।
ਕਿਵੇਂ ਰਿਹਾ ਕੰਮ?
ਵੈਨ ਓਕੇ ਬਾਈ।
ਓਕੇ।
ਯਾਰ ਆ ਗਿਆ ਪੂਰਾ।
ਹਾਂਜੀ ਬਾਈ।
ਆ ਬਾਈ ਡਰਾਈਵਰ ਆ।
ਹੁਣ ਉਧਰ ਵੀ ਆਏ ਆ, ਮੈਨੂੰ ਪਤਾ।
ਆਪਾਂ ਉੱਧਰ ਹੀ ਸ਼ਾਹਬਾਦ ਵੀ ਆਏ ਆ, ਕੋਈ ਜਾਮ ਨਹੀਂ, ਕੁਛ ਨਹੀਂ।
ਸਾਨੂੰ ਤਾਂ ਜਾਮ ਪੈ ਗਿਆ ਦੋਰਾਹੇ ਵਾਲੇ ਤੇ। ਬਾਈਪਾਸ ਹੀ ਆਏ ਕਿ ਵਿੱਚ ਦੀ ਆਏ?
ਬਾਈਪਾਸ ਆਏ।
ਬਾਈਪਾਸ ਹੀ ਆਏ ਆ ਅਸੀਂ ਵੀ।
ਨਹੀਂ ਨਹੀਂ, ਆਪਾਂ ਵਿੱਚ ਦੀ ਆਏ ਆ, ਸ਼ਹਿਰ ਦੇ ਵਿੱਚ ਦੀ ਆਏ ਆ, ਜਮਾ ਜਾਮ ਨਹੀਂ।
ਕਿਹਦਾ ਪਤਾ ਨਹੀਂ ਯਾਰ। ਸਾਡੇ ਸਾਡੇ ਬਰਾਤੀ ਸੱਜ ਹੁਣ ਆਏ ਆ, ਹੁਣ ਆਏ ਆ ਗਿਆਰਾਂ ਵਜੇ। ਮੇਰੇ ਸਹੀ ਹੈ। ਚਾਚਾ ਵੀ ਟੈਟ ਹੀ ਆ।
ਸਕੂਟਰੀ ਖੜੀ ਉਹ ਕਹਿੰਦੀ ਉਹਦੀ ਸਕੂਟਰੀ ਦੀ ਚਾਬੀ ਕਿੱਥੇ?
ਪਤਾ ਨਹੀਂ ਯਾਰ, ਮੈਂ ਤਾਂ ਵੇਖੀ ਨਹੀਂ ਹੁੰਦਾ ਚਾਬੀ, ਉਹ ਆਈ ਖੜੀ ਆ ਉਹਦੀ।
ਅੱਜ ਕਰਨਾ ਹੋਰ।
ਉਹ ਫੜਾ ਗਿਆ। ਹੈਲੋ।
ਮੇਰੇ ਦੇ ਦੇ ਬਾਰ ਰਕਾਈ ਬਹਿਣਾ ਨੇ ਵੀਰਾ, ਮੇਰੇ ਆਵੇ ਦੇ ਦੇ ਬਾਰ ਰਕਾਈ।
ਉਹ ਦੇ ਦੋ।
ਉਹ ਰੱਖਤਾ ਮੈਂ। ਅੱਛਾ, ਇਦਾਂ ਵੀ ਆ।
ਹਾਂ ਤੇ ਹੋਰ ਇੱਥੇ ਭਰਜਾਈ ਦਿੰਦੀ ਆ।
ਤੂੰ ਦੋ ਫਿਰ।
ਨਹੀਂ ਭਰਾ
ਭਰਾ।
ਲਓ ਜੀ।
ਭਾਜੀ, ਇੰਨੇ ਨਾਲ ਕੀ ਹੁੰਦਾ ਹੈ?
ਬਹੁਤ ਕੁ ਹੁੰਦਾ ਹੈ, ਦੇਖੋ ਸਹੀ ਯੂਜ਼ ਕਰਕੇ।
ਪਚਵੰਜਾ ਸੌ।
ਹੈ?
ਹਾਂਜੀ।
ਮੈਂ ਕਿਹਾ ਸਾਲੀ ਨੂੰ ਕਿੰਨੇ ਦੇ ਕੇ ਆਇਆ?
ਬਾਰ ਬਾਰ ਥੋੜੀ ਨਾ ਮਿਲਦਾ ਸਾਨੂੰ, ਨਹੀਂ।
ਬਹੁਤ ਦਾ ਦੇਣਾ ਇਹ ਬਾਹਲਾ ਯਾਰ, ਹੈ ਤਾਂ ਘੱਟ ਕਰਨਾ ਚਾਹੀਦਾ। ਜ਼ੀਰੋ ਲਾਓ ਇੱਕ ਨਾ।
ਨਹੀਂ।
ਕੀ ਚੀਜ਼ ਲਓ ਫੜੋ, ਫੜੋ ਤਾਂ ਸਹੀ, ਦਿੰਦਾ ਮੈਂ ਹੋਰ।
ਬਹੁਤ ਪੁੱਤ ਲੈ ਲਓ, ਮਾਨਤਾ ਹੁੰਦਾ।
ਠੀਕ ਆ।
ਠੀਕ ਹੈ।
ਫੜੋ ਫੜੋ, ਬਹੁਤ।
ਨਹੀਂ, ਬਹੁਤ ਆ,
ਪਹਿਲਾਂ ਬਹੁਤ ਪੈਸੇ ਦੇ ਕੇ ਆਇਆ ਮੈਂ ਉੱਥੇ।
ਇਹਦੇ ਖੜ ਜਾਓ, ਇੱਧਰ ਇੱਧਰ ਖੜੋ।
ਤੇ ਭਾਜੀ ਦਾ ਹੋਇਆ, ਭਾਬੀ ਦਾ।
ਆ ਸ਼ਗਨ ਨੂੰ ਹੱਥ ਲਗਾਇਓ ਸਾਰੇ। ਆ ਲਾਇਓ ਤੁਸੀਂ ਵੀ ਨਾਲ। ਹਾਂ, ਦੇਖੋ ਇੱਧਰ ਕੈਮਰੇ 'ਚ ਇੱਧਰ। ਓਕੇ, ਲੰਘ।